ਡਿਵੀਜ਼ਨ ਪਾਤੜਾਂ ਅਧੀਨ ਆਉਣ ਵਾਲੇ ਪਿੰਡਾਂ ਦੇ ਵਿੱਚੋਂ ਸਬ ਮੀਟਰ, ਸਮਾਰਟ ਮੀਟਰ ਜਿਹੜੇ ਕਿ ਉਤਾਰ ਦਿੱਤੇ ਗਏ ਨੇ। ਕਿਸਾਨ ਜਥੇਬੰਦੀਆਂ ਵੱਲੋਂ ਇਸ ਵਕਤ ਜਿਹੜਾ ਕਿ ਪਾਤੜਾਂ ਗ੍ਰਿਡ ਦੇ ਵਿੱਚ ਲਿਆਂਦੇ ਵੱਡੀ ਗਿਣਤੀ ਦੇ ਵਿੱਚ ਮੀਟਰਾਂ ਨੂੰ ਜਮ੍ਹਾਂ ਕਰਾਉਣ ਵਾਸਤੇ ਗ੍ਰਿਡ ਦੇ ਬਾਹਰ ਖੜ੍ਹੇ ਨੇ। ਇਸ ਵਕਤ ਗੱਲਬਾਤ ਕਰਦੇ ਹੋਏ ਜਿਹੜੇ ਕਿ ਕਿਸਾਨ ਜਥੇਬੰਦੀ ਦੇ ਆਗੂ ਜਿਹੜੇ ਏਕਤਾ
ਹਾਂ, ਇਹਦਾ ਤਾਰਾਂ ਖੋਲੀ ਨਹੀਂ ਹੁੰਦਾ।
ਕੋਈ ਨਾ, ਇੱਕੋ ਹੀ ਗੱਲ ਹੈ ਜੀ, ਜਦੋਂ ਟੇਬਲ ਤੇ ਹੀ ਆ ਗਏ।
ਆਜ਼ਾਦ ਦੇ ਮਨਜੀਤ ਸਿੰਘ ਨਿਆਲ ਵੱਲੋਂ ਕਿਹਾ ਗਿਆ ਹੈ ਕਿ ਇਹ ਸਮਾਰਟ ਮੀਟਰ ਕਾਫੀ ਤੇਜ਼ ਚੱਲਦੇ ਹਨ, ਦੂਜੇ ਮੀਟਰਾਂ ਨਾਲੋਂ ਜ਼ਿਆਦਾ ਦੁੱਗਣਾ ਸਪੀਡ ਤੇ ਚੱਲਦੇ ਹਨ, ਬਿੱਲ ਇਸ ਵਾਸਤੇ ਜ਼ਿਆਦਾ ਆਉਂਦਾ ਇਹਨਾਂ ਦਾ।
ਉਹਦਾ ਕਹਿਣਾ ਕਰੰਟ ਨਹੀਂ।
ਇਹ ਮੀਟਰ ਉਤਾਰ ਕੇ ਇਹਨਾਂ ਦੀ ਜਗ੍ਹਾ ਤੇ ਜਿਹੜੇ ਪੁਰਾਣੇ ਮੀਟਰ ਸੀਗੇ, ਪਹਿਲਾਂ ਲੱਗੇ ਹੁੰਦੇ ਸੀ, ਉਹ ਹੀ ਮੀਟਰ ਲਾਏ ਜਾਣ। ਇਸ ਵਕਤ ਜਿਹੜੇ ਗ੍ਰਿਡ ਦੇ ਵਿੱਚ ਪਹੁੰਚੇ ਨੇ ਐਸਡੀਓ ਪਾਤੜਾਂ, ਜਿਹੜੇ ਕਿ ਜਿਨ੍ਹਾਂ ਕੋਲ ਜਮ੍ਹਾਂ ਕਰਾ ਰਹੇ ਨੇ ਭਗਵਾਨ ਦਾਸ ਐਸਡੀਓ ਪਾਤੜਾਂ, ਜਿਹੜੇ ਉਹਨਾਂ ਕੋਲ ਇਸ ਵਕਤ ਮੀਟਰ ਜਮ੍ਹਾਂ ਕਰਾਉਣ ਦਾ ਸਿਲਸਿਲਾ ਜਾਰੀ ਹੈ ਇਹਨਾਂ ਦਾ। ਗੱਲਬਾਤ ਵੀ ਕਰਦੇ ਹਾਂ ਅਸੀਂ ਕੀ ਮਾਮਲਾ ਕੀ, ਕਿਉਂ ਉਤਾਰੇ ਗਏ ਮੀਟਰਾਂ ਦੇ, ਜੇਕਰ ਉੱਥੇ ਘਰਾਂ ਦੇ ਵਿੱਚ ਲਾਈਟ ਦੀ।
ਅਸੀਂ ਇਸ ਵਕਤ ਪਾਤੜਾਂ ਬਿਜਲੀ ਗ੍ਰਿਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਵੱਲੋਂ ਅੱਜ ਮੀਟਰ ਪਿੰਡਾਂ ਦੇ ਵਿੱਚ ਜਿਹੜੇ ਲਾਹ ਕੇ ਇੱਥੇ ਜਮ੍ਹਾਂ ਕਰਾਏ ਜਾ ਰਹੇ ਨੇ।
ਲਾ ਦਿਓ ਐਕਸ਼ਨ ਸਾਹਿਬ ਨੂੰ ਸੁਨੇਹਾ ਤੁਸੀਂ ਵੀ ਆ ਰਹੇ ਨੇ, ਜਮ੍ਹਾਂ ਕਰਾ ਦਿਓ, ਵੀ ਕਰ ਦਿਓ ਤੁਸੀਂ ਜਾ ਕੇ ਗੱਲਬਾਤ।
ਅਸੀਂ ਗੱਲਬਾਤ ਕਰਦੇ ਇਹਨਾਂ ਨਾਲ ਕੀ ਗੱਲਬਾਤ ਹੈ ਔਰ ਕਿਹੜੇ ਕਿਹੜੇ ਪਿੰਡ ਦੇ ਮੀਟਰ ਲਾਏ ਆ, ਕਿਉਂਕਿ ਇਹ ਸਮਾਰਟ ਮੀਟਰ ਲੱਗੇ ਹੋਏ ਜਿਹੜੇ ਪਿੰਡਾਂ ਦੇ ਵਿੱਚ ਲੱਗੇ ਹੋਏ ਸੀ ਸਮਾਰਟ ਮੀਟਰ, ਉਹ ਕਿਸਾਨ ਜਥੇਬੰਦੀਆਂ ਵੱਲੋਂ ਪਹਿਲਾਂ ਤੋਂ ਹੀ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ। ਅੱਜ ਜਿਹੜੇ ਕਿ ਇਹ ਸਮਾਰਟ ਮੀਟਰ ਲਾਹ ਕੇ ਜਿਹੜੇ ਇਹ ਬਿਜਲੀ ਗ੍ਰਿਡ ਦੇ ਵਿੱਚ ਜਮ੍ਹਾਂ ਕਰਾਉਣ ਪਹੁੰਚੇ ਨੇ। ਅਸੀਂ ਗੱਲਬਾਤ ਕਰਦੇ ਇਹਨਾਂ ਨਾਲ ਕੀ ਗੱਲਬਾਤ ਹੈ, ਕੀ ਇਹ ਜਿਹੜਾ ਕਿ ਮੀਟਰਾਂ ਦਾ ਅੱਜ ਲਾਉਣ ਦਾ ਸਿਲਸਿਲਾ ਜਾਰੀ ਕੀਤਾ ਹੋਇਆ ਹੈ।
ਐਂ ਚੱਲਦੇ ਨੇ ਇਹ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਕਿਹੜੇ ਕਿਹੜੇ ਪਿੰਡ ਦੇ ਵਿੱਚੋਂ ਮੀਟਰ ਲਾਏ ਆ, ਕੀ ਮਾਮਲਾ ਕੀ ਹੈ ਇਹ ਮੀਟਰ ਉਤਾਰਨ ਦਾ, ਜਿਹੜੇ ਸਮਾਰਟ ਮੀਟਰ ਅੱਜ ਉਤਾਰ ਕੇ ਲਿਆਂਦੇ ਸੀ ਇਹ?
ਅੱਜ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਦਿੱਤੇ ਹੋਏ ਸੱਦੇ ਦੇ ਫੈਸਲੇ ਮੁਤਾਬਕ ਪਾਤੜਾਂ ਬਲਾਕ ਦੇ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਮੀਟਰ ਉਤਾਰੇ ਗਏ ਆ। ਉਹ ਸਾਡੇ ਪਾਤੜਾਂ ਬਲਾਕ ਦੇ ਭੂਤਗੜ੍ਹ, ਘੱਗਾ, ਬੂਰੜ, ਨਿਆਲ ਤੇ ਦਫ਼ਤਰੀ ਵਾਲਾ ਵਗੈਰਾ ਕਾਫੀ ਪਿੰਡਾਂ ਦੇ ਵਿੱਚੋਂ ਮੀਟਰ ਉਤਾਰੇ ਗਏ ਆ, ਜਿਹੜੇ ਲਗਭਗ ਚਾਲੀ ਦੇ ਕਰੀਬ ਹੈਗੇ ਆ। ਅੱਜ ਇਹ ਦੋ ਹਜ਼ਾਰ ਪੱਚੀ ਐਕਟ ਜਿਹੜਾ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ ਲੈ ਕੇ ਆਈ ਆ, ਉਹਦੇ ਵਿਰੋਧ ਦਾ ਇਹ ਇੱਕ ਜਰੀਆ ਸਾਡਾ ਕਿ ਉਸ ਬਿੱਲ ਨੂੰ ਰੱਦ ਕੀਤਾ ਜਾਵੇ। ਜੇ ਪੰਜਾਬ ਦੀ ਸਰਕਾਰ ਇਸ ਗੱਲ ਤੇ ਸ ਕੇਂਦਰ ਸਰਕਾਰ ਦੇ ਫੈਸਲੇ ਨੂੰ ਲਾਗੂ ਕਰਦੀ ਹੈ ਤਾਂ ਇਸ ਦਾ ਇਹ ਤੋਂ ਤਕੜਾ ਵਿਰੋਧ ਹੋਣਾ। ਇੱਕ ਇਹ ਮੁਹਿੰਮ ਹੈ ਸਾਡੀ ਕਿ ਬਿਜਲੀ ਐਕਟ ਨੂੰ ਰੱਦ ਕਰਨ ਦੇ ਲਈ ਇੱਕ ਇਹ ਸਰਕਾਰ ਨੂੰ ਚੇਤਾਵਨੀ ਹੈ ਕਿ ਅਸੀਂ ਜਿਹੜੇ ਤੁਹਾਡੇ ਸਮਾਰਟ ਮੀਟਰ ਲੱਗੇ ਹੋਏ ਆ, ਇਹਨਾਂ ਨੂੰ ਪੱਟ ਕੇ ਅਸੀਂ ਉੱਚ ਅਧਿਕਾਰੀਆਂ ਦੇ ਏਰੀਏ ਨਾਲ ਸੰਬੰਧਿਤ ਜਿਹੜੇ ਬਿਜਲੀ ਬੋਰਡ ਹੈਗੇ ਆ ਉਹਨਾਂ 'ਚ ਜਮ੍ਹਾਂ ਕਰਾਉਣੇ ਆ, ਨਹੀਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਸੰਘਰਸ਼ ਇਸ ਮਸਲੇ ਨੂੰ ਲੈ ਕੇ ਪੱਚੀ ਐਕਟ ਨੂੰ ਲੈ ਕੇ ਕੀਤੇ ਜਾਣ।
ਕੀ ਸਮੱਸਿਆ ਕੀ ਇਹਨਾਂ ਦੇ ਵਿੱਚ ਸਮਾਰਟ ਮੀਟਰ ਜਦੋਂ ਕਿ ਲਾਏ ਆ, ਕਿਸਾਨਾਂ ਦੇ ਘਰਾਂ ਦੇ ਵਿੱਚ ਵੀ ਲਾਏ ਆ, ਸ਼ਹਿਰਾਂ ਦੇ ਵਿੱਚ ਵੀ ਲਾਏ ਆ, ਹੋਰ ਕਈ ਥਾਵਾਂ ਤੇ ਲਾਏ, ਜਿਸ ਵਕਤ ਇਹ ਸਮਾਰਟ ਮੀਟਰ ਲਾਏ ਗਏ ਸੀ, ਇਹ ਮਾਮਲਾ ਕੀ ਆ, ਕਿਉਂ ਉਤਾਰੇ ਗਏ ਆ? ਕਿਉਂਕਿ ਆਮ ਘਰਾਂ ਦੇ ਵਿੱਚ ਜਿਹੜੀ ਬਿਜਲੀ ਚੱਲਦੀ ਆ, ਹੁਣ ਬਿਜਲੀ ਚਲਾਉਣ ਦਾ ਕੀ ਜਰੀਆ ਹੋਊਗਾ?
ਦੇਖੋ, ਜਿਹੜਾ ਇਹ ਸਮਾਰਟ ਮੀਟਰਾਂ ਦਾ ਜਿੱਡਾ ਵੱਡਾ ਖਦਸ਼ਾ ਖੜ੍ਹਾ ਹੋਇਆ, ਇਹ ਇੱਕ ਨਿੱਜੀ ਕੰਪਨੀ ਦਾ ਮੀਟਰ ਹੈ।
ਜਿਹੜੇ ਸਾਡੇ ਪਹਿਲਾਂ ਮੀਟਰ ਲੱਗੇ ਹੋਏ ਸੀ, ਸਰਕਾਰੀ ਅਦਾਰਿਆਂ ਦੇ ਥਰੂ ਜਿਹੜੇ ਮੀਟਰ ਲੱਗੇ ਹੋਏ ਸੀ, ਉਹਨਾਂ ਤੋਂ ਸਾਡੇ ਜਿਹੜੇ ਹਰ ਇੱਕ ਖਪਤਕਾਰ ਦੇ ਘਰੇ ਮੀਟਰ ਲੱਗਾ ਸੀ, ਉਹਦੇ ਨਾਲ ਕੋਈ ਐਡੀ ਲੁੱਟ ਨਹੀਂ ਹੁੰਦੀ ਸੀ, ਪਰ ਉਹ ਮੀਟਰ ਹਜੇ ਵੀ ਸਾਡੇ ਕਾਫੀ ਪੰਜਾਬ ਦੇ ਵਿੱਚ ਘਰਾਂ 'ਚ ਚੱਲ ਰਹੇ ਆ। ਜਿਹੜਾ ਮੀਟਰ ਇਹ ਲੱਗਿਆ, ਸਮਰਾਟ ਮੀਟਰ ਕਹਿੰਦੇ ਆ ਜਿਹਨੂੰ, ਤੇ ਉਹ ਮੀਟਰ ਲੱਗਿਆ, ਜੇ ਦੋਹਾਂ ਦਾ ਮੁਕਾਬਲਾ ਕਰਾ ਲਈਏ ਤਾਂ ਅੱਧੋ ਅੱਧ ਲੁੱਟ ਦਾ ਫਰਕ ਪੈਂਦਾ। ਉਹ 'ਤੇ ਬਿਜਲੀ ਦਾ ਬਿੱਲ ਉਨੀਆਂ ਯੂਨਿਟਾਂ ਦੀ ਘੱਟ ਆਉਂਦਾ ਅਤੇ ਇਹ 'ਤੇ ਉਦੋਂ ਵੱਧ ਆਉਂਦਾ। ਇਹ ਮੀਟਰ ਲਗਭਗ ਜੇ ਹੁਣ ਤੁਹਾਨੂੰ ਦਿਖਾਈਏ, ਚਲੋ ਇਹ ਤਾਂ ਖੜ੍ਹਾ, ਕਈ ਮੀਟਰ ਅਸੀਂ ਜਿਹੜੇ ਸਾਡੀਆਂ ਵੀਡੀਓ ਦੇ ਵਿੱਚ ਕੱਲ੍ਹ ਦੇ ਲਏ ਆ, ਵਾਇਰਲ ਹੋਏ ਆ ਹੋਈਆਂ ਨੇ, ਤਾਂ ਉਹ ਇਹਨਾਂ ਦੇ ਕਨੈਕਸ਼ਨ ਕੱਟੇ ਹੋਏ ਤਾਂ ਇਹ ਚੱਲ ਰਹੇ ਆ ਲਗਾਤਾਰ। ਇਹਨੇ ਮਤਲਬ ਟੈਂਪਰੇਚਰ ਦੇ ਮੁਤਾਬਕ ਆਪਦਾ ਕੰਮ ਕਰਨਾ। ਇਹ ਇਹ ਇਕੱਲੇ ਮੀਟਰਾਂ ਦਾ ਵਿਰੋਧ ਨਹੀਂ, ਸਾਡਾ ਵਿਰੋਧ ਨਾਲ ਦੋ ਹਜ਼ਾਰ ਪੱਚੀ ਐਕਟ ਦਾ, ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਦੀ ਸਰਕਾਰ ਦੇ ਉੱਤੇ ਥੋਪਿਆ ਕਿ ਤੁਸੀਂ ਇਹਨੂੰ ਲਾਗੂ ਕਰੋ ਪੰਜਾਬ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਵੱਖ-ਵੱਖ ਸੂਬਿਆਂ 'ਚ, ਪੂਰੇ ਦੇਸ਼ ਦੇ ਵਿੱਚ ਲਾਗੂ ਹੋਵੇ। ਇੱਥੇ ਪੰਜਾਬ ਦੇ ਵਿੱਚੋਂ ਇਹ ਕਿਸਾਨ ਮਜ਼ਦੂਰ ਮੋਰਚੇ ਦੇ ਫੈਸਲੇ ਮੁਤਾਬਕ ਕੇਂਦਰ ਸਰਕਾਰ ਨੂੰ ਚੇਤਾਵਨੀ ਦੇ ਤੌਰ ਤੇ ਕਿ ਸਾਡੇ ਜਿਹੜਾ ਤੁਸੀਂ ਇਹ ਪੰਜਾਬ ਦੀ ਸਰਕਾਰ ਉਸ ਬਿੱਲ ਦਾ ਵਿਰੋਧ ਕਰੇ ਤੇ ਇਹਨੂੰ ਪੰਜਾਬ ਦੇ ਵਿੱਚੋਂ ਰੱਦ ਕਰੇ। ਜਾਣੀ ਇਹ ਇੱਕ ਸ਼ੁਰੂਆਤ ਕੀਤੀ ਹੈ ਕਿ ਇਹ ਮੀਟਰ ਲਾ ਕੇ ਉੱਚ ਬਿਜਲੀ ਦੇ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ, ਸੀਨੀਅਰ ਅਫਸਰਾਂ ਦੇ ਦਫ਼ਤਰਾਂ 'ਚ ਜਮ੍ਹਾਂ ਕਰਾਏ ਜਾਣ, ਕਿਉਂਕਿ ਨਿੱਜੀ ਕੰਪਨੀਆਂ, ਜਿਹੜਾ ਸਮਰਾਟ ਮੀਟਰ ਹੈ ਤਾਂ ਇਹਦੇ ਵਿੱਚ ਇੱਕ ਨਿੱਜੀ ਕੰਪਨੀ ਦਾ ਹੀ ਸਿੰਮ ਪੈਣਾ। ਇਹ ਆਉਣ ਵਾਲਾ ਜਿਹੜਾ ਇਹਦਾ ਸਮਾਂ, ਇਹਦੀ ਯੂਨਿਟ ਐਰਾ ਵਗੈਰਾ, ਜਿਹੜੀ ਇਹਦੀ ਖਪਤ ਹੈ, ਉਹ ਇੱਕ ਜਦੋਂ ਸਿੰਮ ਇਹਦੇ ਵਿੱਚ ਪੈ ਗਿਆ ਤਾਂ ਇਹ ਮੋਬਾਇਲ 'ਤੇ ਉਰੇ ਬੈਠੇ ਵੀ ਦੇਖੀ ਜਾਂਦੇ ਆ ਵੀ ਇਹ ਖੜ੍ਹ ਗਿਆ ਜਾਂ ਚੱਲ ਰਿਹਾ, ਜੋ ਵੀ ਇਹਦੇ ਵਿੱਚ ਸਮੱਸਿਆ ਆਉਂਦੀ ਹੈ। ਪਰ ਦੂਜੇ ਉਹਦੇ ਨਾਲ ਕੀ ਹੈ, ਸਾਨੂੰ ਇਹ 'ਤੇ ਤਕਰਾਰ ਨਹੀਂ ਕਿ ਉਰੇ ਬੈਠੇ ਦੇਖਦੇ ਆ ਇਹ, ਲਗਭਗ ਉਹ 'ਤੇ ਤਕਰਾਰ ਇਹ ਹੈ ਕਿ ਜਿੰਨੇ ਸਾਡੇ ਪੰਜਾਬ ਦੇ ਨੌਜਵਾਨ, ਜਿੰਨੇ ਸਰਕਾਰੀ ਅਦਾਰਿਆਂ 'ਚ ਕੰਮ ਕਰਨ ਵਾਲੇ, ਬਿਜਲੀ ਬੋਰਡ ਦੇ ਵਿੱਚ ਮੁੰਡੇ ਕੰਮ ਕਰਨ ਵਾਲੇ ਆ, ਉਹਨਾਂ ਦਾ ਰੁਜ਼ਗਾਰ ਠੱਪ ਕਰਤਾ ਸਰਕਾਰ ਨੇ, ਉਹ ਪ੍ਰਾਈਵੇਟ ਹੱਥਾਂ 'ਤੇ ਚਾੜਤਾ, ਉਰੇ ਬੈਠੇ ਜਾਣੀ ਉਹ ਮੁਲਾਜ਼ਮਾਂ ਦੀ ਘਾਟ ਮਹਿਸੂਸ ਕਰਤੀ। ਅਸੀਂ ਉਹ ਆਹ ਬਿਜ ਪਤਨਾ ਬਿਜਲੀ ਬੋਰਡ ਦੇ ਵਿੱਚ ਖੜ੍ਹੇ ਹਾਂ, ਉਰੇ ਘੱਟੋ ਘੱਟ ਪੰਜਾਹ ਜਈਆਂ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਪੰਜ ਚਾਰ ਜਈ ਕੰਮ ਕਰਦਾ, ਜਿਨ੍ਹਾਂ ਕੋਲੇ ਮੈਨੂੰ ਲੱਗਦਾ ਵੀ ਵੀਹ ਵੀਹ ਚਾਲੀ ਚਾਲੀ ਫੀਟਰ ਸਾਂਭੇ ਹੋਏ। ਜਦੋਂ ਜੀਰੀ ਦਾ ਝੋਨੇ ਦਾ ਸੀਜ਼ਨ ਹੁੰਦਾ, ਪਿੰਡਾਂ ਵਾਲੀ ਲਾਈਟ ਫਾਲਟ ਤਾਂ ਜਈ ਨਹੀਂ, ਪਿੰਡਾਂ ਵਾਲੀ ਲਾਈਨ ਫਾਲਟ ਤਾਂ ਲਾਈਨਮੈਨ ਨਹੀਂ, ਉੱਧਰੋਂ ਖੇਤਾਂ ਵਾਲੀ ਲਾਈਨ ਦੇ ਵਿੱਚ ਕੋਈ ਤਕਨੀਕੀ ਨੁਕਸ ਪੈਂਦੇ ਆ ਤਾਂ ਉੱਧਰੋਂ ਝੋਨੇ ਦੀ ਫਸਲ ਸੁੱਕਦੀ ਆ ਤਾਂ ਉੱਥੇ ਉਹਨੂੰ ਪ੍ਰਬੰਧ ਕਰਨ ਵਾਸਤੇ ਨਹੀਂ। ਜਾਣੀ ਵੱਡੀ ਲੁੱਟ ਦਾ ਅਦਾਰਾ ਇੱਕ ਇਹ ਇਹ ਜ਼ਰੀਆ ਕੰਪਨੀਆਂ ਦਾ ਕਿ ਥੋਪ ਕੇ ਇਹਨਾਂ ਦੇ ਜ਼ਰੀਏ ਹੀ ਅਸੀਂ ਲੋਕਾਂ ਦੀ ਲੁੱਟ ਕਰ ਲਈਏ। ਅੱਜ ਇਹ ਜਿਹੜਾ ਵਿਰੋਧ ਹੈ, ਇਹ ਸਿਰਫ ਇੱਕ ਦੋ ਹਜ਼ਾਰ ਪੱਚੀ ਐਕਟ ਜਿਹੜਾ ਬਿਜਲੀ ਦਾ ਲੈ ਕੇ ਆਇਆ, ਉਹਨੂੰ ਰੱਦ ਕੀਤਾ ਜਾਵੇ, ਕਿਉਂਕਿ ਆਹ ਅਦਾਰੇ ਆ, ਜ਼ਮੀਨਾਂ ਜਿਹੜੀਆਂ ਹੈਗੀਆਂ ਜਿੱਥੇ ਆਹ ਲੱਗੇ ਹੋਏ ਆ ਮਹਿਕਮੇ, ਇਹ ਸਾਡੇ ਲੋਕਾਂ ਦੀਆਂ ਦਿੱਤੀਆਂ ਹੋਈਆਂ। ਅੱਜ ਇਹ ਕਾਰਪੋਰੇਟ ਨਿੱਜੀ ਕੰਪਨੀਆਂ ਦੇ ਹੱਥਾਂ 'ਚ ਦਿੱਤੀਆਂ ਜਾ ਰਹੀਆਂ, ਜਿਹਦੇ ਵਿੱਚੋਂ ਸਾਡਾ ਸਾਰਾ ਤਾਮਝਾਮ ਸਰਕਾਰੀ ਆਮ ਜਨਤਾ ਦਾ ਇੱਥੋਂ ਖਤਮ ਹੋ ਜਾਣਾ। ਜੇ ਕੋਈ ਖੇਤਾਂ ਵਾਲਾ ਟਰਾਂਸਫਾਰਮ ਸੜਨਾ ਆਉਣ ਵਾਲੇ ਸਮੇਂ ਤਾਂ ਉਹ ਇੱਕ ਪ੍ਰਾਈਵੇਟ ਅਦਾਰੇ ਦੇ ਵਿੱਚੋਂ ਜਦ ਇਹ ਹੱਥਾਂ 'ਚ ਚਲੀ ਗਈ, ਇਹ ਉਹ ਮਤਲਬ ਜਿਸ ਤਰੀਕੇ ਨਾਲ ਅਸੀਂ ਹੁਣ ਲੈ ਜਾਂਦੇ ਹਾਂ ਕਿ ਸਰਕਾਰੀ ਫੀਸ ਜਿਹੜੀ ਵੀ ਹੈਗੀ ਭਰ ਕੇ, ਪਰ ਉਹ ਮੁੱਲ ਲੈਣੇ ਪੈਣਗੇ ਲੋਕਾਂ ਨੂੰ। ਜਿਹੜੀ ਖੇਤਾਂ ਵਾਲੀ ਬਿਜਲੀ ਆ, ਉਹ ਸਾਰੀ ਦੇ ਉੱਤੇ ਵੱਡੇ ਪੱਧਰ ਤੇ ਚਾਰਜ ਲੱਗਣੇ ਨੇ, ਬਿੱਲ ਆਉਣੇ ਨੇ। ਇਹ ਇੱਕ ਮਜ਼ਦੂਰ ਤੋਂ ਲੈ ਕੇ ਵੱਡੀਆਂ ਇੰਡਸਟਰੀਆਂ ਤੋਂ ਇਹਨਾਂ ਦੇ ਖਤਰੇ ਹੈ। ਜਿਹੜਾ ਬਿਜਲੀ ਐਕਟ ਲੈ ਕੇ ਆਏ, ਇਕੱਲੇ ਨਾ ਕਿਸਾਨਾਂ ਤੇ ਖਤਰਾ ਮੰਡਰਾ ਰਿਹਾ, ਨਾ ਮਜ਼ਦੂਰਾਂ ਤੇ, ਇਹ ਹਰ ਇੱਕ ਵਰਗ ਦੀ ਲੜਾਈ ਆ। ਇਸ ਕਰਕੇ ਅਸੀਂ ਇਹ ਦੋ ਹਜ਼ਾਰ ਪੱਚੀ ਐਕਟ ਬਿਜਲੀ ਸੋਧ ਬਿੱਲ ਦਾ ਵਿਰੋਧ ਕਰ ਰਹੇ ਹਾਂ।
ਕੀ ਇਹ ਜਿਹੜੇ ਅੱਜ ਤੁਸੀਂ ਸਮਾਰਟ ਮੀਟਰ ਉਤਾਰ ਕੇ ਲਿਆਂਦੇ ਆ, ਉਹਨਾਂ ਦੇ ਖਾਤੇ ਵਗੈਰਾ ਇੱਥੇ ਨੋਟ ਕੀਤੇ ਆ? ਕਿਉਂਕਿ ਇਹਨਾਂ ਦਾ ਸਾਰਿਆਂ ਦਾ ਵੇਰਵਾ ਵੀ ਪਤਾ ਲੱਗੂਗਾ ਕਿ ਜਿਸ ਜਿਸ ਦਾ ਮੀਟਰ ਇੱਥੇ ਉਤਾਰ ਕੇ ਆਊਗਾ, ਉਹਦਾ ਕੋਈ ਖਾਤੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਦੁਬਾਰੇ ਅਣਗਹਿਲੀ ਨਾਲ ਕੋਈ ਮੀਟਰ ਦੇ ਪੈਸੇ ਪਾਏ ਜਾਣ ਜਾਂ ਕੋਈ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ, ਉਹਦੇ ਸੰਬੰਧ ਵਿੱਚ ਕਿਸ ਤਰ੍ਹਾਂ ਦਾ ਤੁਹਾਡੇ?
ਜਿਹੜੇ ਅੱਜ ਪਿੰਡਾਂ ਦੇ ਵਿੱਚੋਂ ਮੀਟਰ ਉਤਰਿਆ, ਉਹ ਸਾਰਾ ਰਿਕਾਰਡ ਸਾਡੀਆਂ ਪਿੰਡ ਕਮੇਟੀਆਂ ਕੋਲੇ ਕਿ ਇਹਦਾ ਮੀਟਰ ਦਾ ਸੀਰੀਅਲ ਨੰਬਰ ਕਿਹਦਾ, ਕਿਹਦੇ ਨਾਂ ਤੇ ਉਹ ਮੀਟਰ ਲੱਗਿਆ, ਉਹ ਸਾਰਾ ਸਾਡੀਆਂ ਪਿੰਡ ਕਮੇਟੀਆਂ ਕੋਲੇ ਬਾਇਓਡਾਟਾ ਹੈਗਾ ਤੇ ਅਸੀਂ ਉਸ ਬਾਇਓਡਾਟਾ ਦੇ ਮੁਤਾਬਕ ਹੀ ਇੱਥੇ ਜਮ੍ਹਾਂ ਕਰਾਉਣੇ ਆ। ਇਹਦੀ ਅਗਲੀ ਜ਼ਿੰਮੇਵਾਰੀ ਬਿਜਲੀ ਬੋਰਡ ਅਧਿਕਾਰੀਆਂ ਦੀ। ਜੇ ਸਾਡੇ ਕਿਸੇ ਭਰਾ ਦੀ ਬਿਜਲੀ ਬੰਦ ਹੁੰਦੀ, ਅਸੀਂ ਸਿੱਧੀਆਂ ਤਾਰਾਂ ਜੋੜੀਆਂ, ਜਿਹੜਾ ਐਵਰੇਜ ਦਾ ਬਿੱਲ ਜੇ ਉਹਨਾਂ ਨੂੰ ਜਿੰਨਾ ਆ ਰਿਹਾ ਆਈ ਜਾਣਾ। ਜੇ ਉਸ ਤੋਂ ਬਾਅਦ ਬਿਜਲੀ ਮਹਿਕਮਾ ਕੋਈ ਜਾ ਕੇ ਹਰਕਤ ਕਰਦਾ, ਜਾਣੀ ਉੱਥੇ ਉਹ ਛਾਪੇਮਾਰੀ ਕਰਦਾ, ਉਹਨਾਂ ਦੀ ਤਾਰ ਲਾਉਂਦਾ, ਬਿਜਲੀ ਕੱਟਦਾ, ਉਹਨੂੰ ਜੁਰਮਾਨੇ ਪਾਉਂਦਾ, ਤਾਂ ਉਹਦੀ ਜ਼ਿੰਮੇਵਾਰ ਇੱਥੋਂ ਦੇ ਮੌਕੇ ਦੇ ਉੱਚ ਅਧਿਕਾਰੀ ਹੋਣਗੇ ਤੇ ਉਸ ਤੇ ਸੰਘਰਸ਼ ਡਟ ਕੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਰਿਆ ਜਾਊ। ਕਿਸੇ ਪਰਿਵਾਰ ਨੂੰ ਨਜਾਇਜ਼ ਕੋਈ ਖਰਚਾ ਨਹੀਂ ਪੈਣ ਦਿੱਤਾ ਜਾਊ।
ਇਹ ਸਨ ਜਿਹੜੀ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਜਿਹੜਾ ਅੱਜ ਇਹ ਸਟੈਂਡ ਲਿਆ ਗਿਆ ਹੈ ਔਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਮੀਟਰ ਉਤਾਰ ਕੇ ਲਿਆਂਦੇ ਆ, ਉਹ ਮੀਟਰਾਂ ਦਾ ਵੀ ਜਿਹੜਾ ਇਸ ਵਕਤ ਜਮ੍ਹਾਂ ਕਰਾਉਣ ਦਾ ਸਿਲਸਿਲਾ ਜਾਰੀ ਹੈ। ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਪ੍ਰਕਾਰ ਦੇ ਮੀਟਰ ਦੇ ਵਿੱਚ ਜਾਂ ਕਿਸੇ ਦੀ ਲਾਈਟ ਕੱਟੀ ਗਈ ਤਾਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਡਟ ਕੇ ਖੜੀਆਂ ਰਹਿਣਗੀਆਂ। ਤੇ ਜਿਹੜੇ ਪਿੰਡਾਂ ਦੇ ਵਿੱਚੋਂ ਮੀਟਰ ਆਏ ਆ, ਕਿੰਨੇ ਮੀਟਰ ਆਏ ਆ ਔਰ ਕਿਹੜੇ ਕਿਹੜੇ ਪਿੰਡ ਦੇ ਮੀਟਰ ਆਏ? ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਇਹ ਮੀਟਰ ਜ਼ਿਆਦਾ ਚੱਲਦੇ, ਸਮਾਰਟ ਮੀਟਰ ਹੈ, ਇਸ ਕਰਕੇ ਦੂਜੇ ਮੀਟਰ ਹੀ ਲਾਏ ਜਾਣ। ਕਿੰਨੇ ਕੁ ਮੀਟਰ ਆਏ ਜੀ ਇੱਥੇ ਆਪਣੇ ਕੋਲ?
ਦੀ ਕਿਸਾਨ ਜਥੇਬੰਦੀਆਂ ਆਈਆਂ ਨੇ ਜੀ, ਇਹਨਾਂ ਨੇ ਜੋ ਮੀਟਰ ਪੇਸ਼ ਕੀਤੇ ਨੇ ਉਹਨਾਂ ਦਾ ਰਿਕਾਰਡ ਚੈੱਕ ਕਰਕੇ ਜੋ ਜੋ ਇਸ ਦਫ਼ਤਰ ਨਾਲ ਸੰਬੰਧਿਤ ਹੋਣਗੇ ਇਹਨਾਂ ਤੋਂ ਪੜਤਾਲ ਕਰਦੇ ਹਾਂ ਜੀ ਉਸ ਬਾਰੇ। ਇਹ ਜਿਹੜੇ ਮੀਟਰ ਨੇ ਜੀ, ਇਹਨਾਂ ਦੀ ਐਕੂਰੇਸੀ ਚੈੱਕ ਹੁੰਦੀ ਹੈ। ਜੋ ਨਾਰਮਲ ਮੀਟਰ ਆਉਂਦੇ ਨੇ ਉਹਨਾਂ ਦੇ ਮੁਕਾਬਲੇ ਉਨੀ ਹੀ ਇਹ ਖਪਤ ਕਰਦੇ ਨੇ। ਅਤੇ ਇਹਨਾਂ ਦੇ ਵਿੱਚ ਸਪੈਸ਼ਲਟੀ ਇਹ ਹੈ ਕਿ ਇਹਨਾਂ ਦੇ ਵਿੱਚ ਸਿਮ ਪੈਂਦੀ ਹੈ, ਜੋ ਕਿ ਮੀਟਰ ਨੂੰ ਆਟੋਮੈਟਿਕ ਕੰਮ ਕਰਨ ਲਈ, ਰੀਡਿੰਗ ਲਈ ਅਨੇਬਲ ਕਰ ਦਿੰਦੀ ਹੈ, ਵੀ ਕਿਸੇ ਕਰਮਚਾਰੀ ਨੂੰ ਜਾਂ ਕਿਸੇ ਮੀਟਰ ਰੀਡਰ ਨੂੰ ਮੀਟਿੰਗ ਮੀਟਰ ਦੀ ਰੀਡਿੰਗ ਲੈਣ ਦੀ ਜ਼ਰੂਰਤ ਨਹੀਂ ਪੈਂਦੀ।
ਕਿੰਨੇ ਕਿੰਨੇ ਪਿੰਡਾਂ ਦੇ, ਕਿਹੜੇ ਕਿਹੜੇ ਪਿੰਡ ਦੇ ਇਸ ਟਾਈਮ?
ਇਹ ਦੋ ਪਿੰਡ ਨੇ ਜੀ, ਭੂਤਗੜ੍ਹ ਤੇ ਬੁਰੜ ਦੇ ਜੋ ਮੀਟਰ ਨੇ ਇਹ ਲੈ ਕੇ ਪੇਸ਼ ਹੋਏ ਨੇ। ਬਾਕੀ ਦੇਖਦੇ ਇਹਨਾਂ ਦੀ ਪੜਤਾਲ ਕਰਦੇ ਹਾਂ ਵੀ ਕਿੰਨੇ ਮੀਟਰ ਨੇ ਜੀ।